ਕਲਾਸ 8th ਐਕਸਰਸਾਈਜ਼ 2.2 ਪਹਿਲਾ ਸਵਾਲ ਤੁਸੀਂ ਆਪਣੀ ਬੁੱਕ ਦੇ ਵਿੱਚੋਂ ਸਟੇਟਮੈਂਟ ਧੰਗ ਨਾਲ ਪੜ੍ਹ ਲਿਆ ਕਰੋ ਇੱਕ ਸੰਖਿਆ ਜਿਹੀ ਹੈ ਕਿ ਜਿੰਨੀ ਉਹ 84 ਤੋਂ ਵੱਧ ਹੈ ਓਨੀ 108 ਤੋਂ ਘੱਟ ਹੈ ਸੰਖਿਆ ਪਤਾ ਕਰੋ ਮੰਨ ਲਓ ਸੰਖਿਆ ਇੱਥੇ ਲਿਖਾਂਗੇ ਮੰਨ ਲਓ ਸੰਖਿਆ बराबर x ਪਰਸ਼ਨ ਅਨਸਾਰ ਪਰਸ਼ਨ ਆਪਾਂ ਨੂੰ ਕੀ ਕਹਿ ਰਿਹਾ ਹੈ ਜਿੰਨੀ ਉਹ 84 ਤੋਂ ਵੱਧ ਹੈ 84 ਤੋਂ ਵੱਧ ਹੈ 84 ਤੋਂ ਵੱਧ ਹੈ ਤਾਂ x 84 ਕਰ ਦੋ 19 108 ਤੋਂ ਘੱਟ ਹੈ 19 ਹੀ 108 ਤੋਂ ਘੱਟ ਹੈ 108 ਤੋਂ ਘੱਟ ਹੈ 108 एक्स इन्हों ने कि चौरासी तो है, वैरासी तो वैक्ठ तो घट है चुरासी तो और वक्त सौ अठ तो घट उस तो बाद खबे हाथ लिया एक्स आ माइनस एक्स है खबे हाथ आके प्लस एक्स हो गया एक सौ अठ प्लस चौरासी दो एक्स बराबर 8 4 12 9 और 192 हो गए उस तो वन एक्स ਦੇ ਨਾਲ ਕਿੰਨਾ ਦਿੱਤਾ ਹੋਇਆ 2 ਦਿੱਤਾ ਹੋਇਆ बटे ਦੇ ਵਿੱਚ 2 ਕਰ ਦੋ 2 ਤੇ 2 ਕੱਟਿਆ ਗਿਆ 2 8 16 ਨਹੀਂ 2 9 18 2 9 18 2 6 12 x बराबर 96 संख्या =x 0 आंसर आ गया एक्सरसाइज 2.2 دوسرا سوال 34 ਨੂੰ ਦੋ ਭਾਗਾਂ ਵਿੱਚ ਵੰਡੋ ਇੱਕ ਭਾਗ ਦਾ 4/7 ਦੂਜੇ ਭਾਗ ਦੇ 2/5 ਦੇ ਬਰਾਬਰ ਹੈ ਮੰਨ ਲਓ ਇੱਕ ਭਾਗ ਮੰਨ ਲੋ ਇੱਕ ਭਾਗ ਬਰਾਬਰ x ਦੂਜਾ ਭਾਗ 4t x ਪਰਸ਼ਨ ਅਨਸਰ अकॉर्डिंग टू द ਕੁਐਸਚਨ ਕੀ ਕਹਿੰਦਾ ਹੈ ਇੱਕ ਭਾਗ ਦਾ ਇੱਕ ਭਾਗ ਦਾ 4/7 ਇੱਕ ਭਾਗ ਇੱਕ ਭਾਗ ਕਿਹੜਾ ਹੈ 4/7 x ਦੂਜੇ ਭਾਗ ਦੇ 2/5 ਦੇ ਬਰਾਬਰ ਹੈ ਦੂਜੇ ਭਾਗ ਦੇ 2/5 ਦੇ 34 x ਦੂਜਾ ਭਾਗ ਆ ਉਹਦੇ 2/5 ਦੇ ਬਰਾਬਰ ਹੈ ਕਰਾਸ ਮਲਟੀਪਲਾਈ ਕਰੋ 4 ਨੂੰ ਇਧਰ ਗੁਣਾ ਕਰੋ 5 4 5 ਨੂੰ ਖੱਬੇ ਹੱਥ ਗੁਣਾ ਕਿਤੇ 5 ਚੋਕਾ 20 x 7 2 14 34 x vx brabha, 14 ਨੂੰ 34 ਨਾਲ ਗੁਣਾ ਕਰੋ 14 4 56 5 14 3 42 ਤੇ 5 47 476 14 x 14x vx 14x 476 34x 476 बटे ਦੇ ਵਿੱਚ 34

बराबर चौदह एक्स मनिया एक्स बराबर चौदह दूजा भाग दूजा भाग बराबर चौंती माइनस एक्स चौंती माइनस चौदह बराबर भी चौदह तो भी अंसौ मन लो संख्या बराबर एक्स ਪਰਸ਼ਨ ਅਨੁਸਾਰ ਨੂੰ ਏ ਟੀ ਕਿਊ ਲਿਖ ਦਿਓ ਅਕੋਰਡਿੰਗ ਟੂ ਦਾ ਕੁਐਸਚਨ ਪਰਸ਼ਨ ਅਨੁਸਾਰ ਪਰਸ਼ਨ ਆਪਾਂ ਨੂੰ ਕੀ ਕਿਹਾ ਹੈ ਕਿਸੇ ਸੰਖਿਆ ਦਾ 5 ਗੁਣਾ x ਦਾ 5 ਗੁਣਾ 5x ਹੋ ਗਿਆ ਵਿੱਚ 5 ਜੋੜਿਆ ਜਾ ਵਿੱਚੋਂ 5 ਘਟਾਇਆ ਜਾ ਵਿੱਚੋਂ 5 ਘਟਾਇਆ ਜਾਵੇ ਤਾਂ ਇਹ ਨਤੀਜਾ ਜਿਹੜਾ ਹੋਏਗਾ ਉਸ ਸੰਖਿਆ ਦੇ ਦੁੱਗਣੇ ਉਸ ਸੰਖਿਆ ਦਾ ਦੁੱਗਣਾ x ਦਾ ਦੁੱਗਣਾ 2x ਤੋਂ 4 ਵੱਧ ਆਉਂਦਾ ਹੈ ਸੰਖਿਆ ਪਤਾ ਕਰੋ ਵੇਜੇ ਖੰਬਿਆਤ 5x आप प्लस का दो एक्स है खबे हाथ आके माइनस का दो एक्स हो गया चार माइनस पं इ आके की हो गया प्लस पाँच दो गए तेन एक्स बराबर नौ बटे दे के तीन कट्टे गए तीन ती नौ एक्स बराबर तेन संख्या देखो संख्या बराबर एक्स बराबर तेन आंसर आ गया चौथा सवाल ਇੱਕ ਦੋ ਅੰਕਾਂ ਵਾਲੀ ਸੰਖਿਆ ਦੇ ਅੰਕਾਂ ਦਾ ਅੰਤਰ 3 ਹੈ ਦੋ ਅੰਕਾਂ ਵਾਲੀ ਸੰਖਿਆ ਹੈ ਮੰਨ ਲਓ ਇਕਾਈ ਦਾ ਅੰਕ ਇਕਾਈ ਬਰਾਬਰ x ਦਹਾਈ ਬਰਾਬਰ x 3 ਅੰਤਰ 10 ਨਾਲ ਇੱਕ ਤਾਂ ਵੱਧ ਹੈ ਜਾਂ ਵੱਧ ਹੈ ਇੱਕ ਘਟ ਹੈ ਤੁਸੀਂ ਇਹਨੂੰ x+3 ਵੀ ਲਿਖ ਸਕਦੇ ਆ x-3 ਵੀ ਲਿਖ ਸਕਦੇ ਆ ਉਹ ਤੁਹਾਡੀ ਇੱਛਾ ਜਿਵੇਂ ਤੁਹਾਨੂੰ ਚੰਗਾ ਲੱਗਦਾ ਦੋ ਅੰਕਾਂ ਦੀ ਸੰਖਿਆ ਦੋ ਅੰਕਾਂ ਦੀ ਸੰਖਿਆ ਇਹਦੇ ਵਿੱਚ ਕਿੰਦਾ ਦਹਾਈ ਨੂੰ 10 ਨਾਲ ਗੁਣਾ ਕਰਨਾ ਹੁੰਦਾ ਹੈ 10 ਦਹਾਈ ਇਕਾਈ ਇਹ ਫਾਰਮੂਲਾ ਹੁੰਦਾ ਹੈ 10 ਦਹਾਈ 10 ਦਹਾਈ ਦਾ ਮੁੱਲ x+3 प्लस इक बराबर है एक्स सॉल्व करो दस में एक्स नक्स नुना दस एक्स प्लस दस में तीन गुना किया ती प्लस एक्स उस तो दस एक्स और एक्स की हो गया ग्यारह एक्स प्लस ती इन आपको मूल संख्या भी कह सकते हैं अंकों की तरपी बदल के प्राप्त संख्या अंकों के स्थान बदल के प्राप्त संख्या लिख दो अंकों के स्थान बदल के प्राप्त संख्या बराबर ਹੁਣ ਜੇ ਉਹ ਇਕਾਈ ਦਾ ਅੰਕ ਉਹ ਦਾਈ ਦਾ ਮੰਨ ਲੈਣਾ ਹੈ ਦਾਈ ਨੂੰ 10 ਨਾਲ ਗੁਣਾ ਕਰਨਾ ਹੈ ਤਾਂ 10 x x 10 10x x 10 10x ਤੇ x ਕਿੰਨਾ ਹੋ ਗਿਆ 11x 10 ਪਰਸਨਾਂਸ ਆਰ ਪਰਸਨਾਂਸ ਆਰ ਨੂੰ ਆਪਾਂ 8TQ ਲਿਖਦਾ ਇਹਨਾਂ ਨੂੰ ਕੀ ਕਿਹਾ ਜੇ ਅੰਕਾਂ ਨੂੰ ਉਲਟ ਦਿੱਤਾ ਜਾਵੇ ਅਤੇ ਪ੍ਰਾਪਤ ਸੰਖਿਆ ਨੂੰ ਅਸਲ ਸੰਖਿਆ ਵਿੱਚ ਜੋੜ ਦਿੱਤਾ ਜਾਵੇ ਤਾਂ ਸਾਨੂੰ 143 ਪ੍ਰਾਪਤ ਹੁੰਦਾ ਹੈ ਇਹਨਾਂ ਦੋਨੇ ਸੰਖਿਆਵਾਂ ਨੂੰ ਜੇ ਆਪਾਂ ਜੋੜ ਦਈਏ ਤਾਂ 143 ਪ੍ਰਾਪਤ ਹੋਏਗਾ 11x 3 11x प्लस तेन बराबर एक सौ तरताली उस तो बाद सॉल्व करो ग्यारह एक्स और ग्यारह एक्स कि हो गए ग्यारह एक्स तो ग्यारह एक्स कि बाई एक्स प्लस ती प्लस तेन ते बराबर एक सौ तरताली बाई एक्स बराबर एक सौ तरताली माइनस ते x 110 x 110 ਆ 22 x ਲਿਖਿਆ ਹੋਇਆ ਹੈ 22 ਇਧਰ ਗੁਣਾ ਚ ਹੈ ਇਧਰ ਆ ਕੇ ਭਾਟੇ ਚ ਹੋ ਗਿਆ 22 ਪਾ 110 x ਦਾ ਮੁੱਲ ਕਿੰਨਾ ਕਰ ਲਿਆ ਆਪਾਂ 5 ਸੰਖਿਆ 11x 3 11 5